ਸ਼ੀਤਲਾ ਮਾਤਾ ਦੇ ਮੰਦਿਰ ਚ ਚੋਰਾਂ ਵੱਲੋਂ ਚੋਰੀ ਦੀ ਘਟਨਾ ਦੀ ਜਾਂਚ ਬਣੀ ਰਾਹੂ ਚੱਕਰ ਸੀਸੀਟੀਵੀ ਕੈਮਰੇ ਚ ਸਾਫ ਦਿਖਾਈ ਦੇ ਰਿਹਾ ਇੱਕ ਨੌਜਵਾਨ ਹੈ ਚਪਲਾ ਪਾ ਕੇ ਮੰਦਿਰ ਵਿੱਚ ਦਾਖਲ ਹੁੰਦਾ ਹੈ ਅਤੇ ਤਾਲੇ ਵਿੱਚੋਂ ਪੇਚਕਾ ਸਮਾਰ ਕੇ ਮਾਦੀ ਮੂਰਤੀ ਦੇ ਸਾਹਮਣੇ ਲੱਗੇ ਸ਼ੀਸ਼ੇ ਨੂੰ ਖੋਲ ਕੇ ਮਾਂ ਦੇ ਕੱਪੜੇ ਹਾਰ ਅਤੇ ਪੈਸੇ ਇਕੱਠੇ ਕਰਦਾ ਹੈ ਪੁਲਿਸ ਮੁਤਾਬਕ ਇਹ ਘਟਨਾ ਤੜਕੇ 4 ਵਜੇ ਦੀ ਦੱਸੀ ਜਾ ਰਹੀ ਹੈ ਮੌਕੇ ਤੇ ਪਹੁੰਚੇ ਥਾਣਾ ਡਿੜਬਾ ਦੇ ਡੀਐਸਪੀ ਨੇ ਆਪਣੀਆਂ ਟੀਮਾਂ ਬਣਾ ਕੇ ਮੁੱਲਜ਼ਮਾਂ ਦੀ ਭਾਲ ਜਾਰੀ ਕਰ ਦਿੱਤੀ ਹੈ ਕਿਉਂਕਿ ਮਾਮਲਾ ਮੰਦਰ ਨਾਲ ਸੰਬੰਧਿਤ ਹੋਣ ਕਾਰਨ ਪੁਲਿਸ ਨੇ ਮੁੱਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਅਤੇ ਮੰਦਰ ਦੇ ਅੰਦਰ ਹੀ ਪੁੱਛਗਿੱਛ ਕੀਤੀ ਜਾ ਰਹੀ ਹੈ ਮੰਦਰ ਦੇ ਮੁਖ ਸੇਵਾਦਾਰ ਰਿੰਕੂ ਬਾਬਾ ਨੇ ਦੱਸਿਆ ਕਿ ਇਸ ਤੋਂ ਇਲਾਵਾ ਵੀ ਚੋਰੀ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਹਨ ਪਰ ਹੁਣ ਮਾਤਾ ਰਾਣੀ ਦੀ ਮੂਰਤੀ ਨੂੰ ਹੀ ਹੱਥ ਪਾਇਆ ਗਿਆ ਅਤੇ ਕੱਪੜੇ ਪਾੜ ਦਿੱਤੇ ਗਏ ਹਨ ਜੋ ਬਰਦਾਸ਼ਤ ਯੋਗ ਨਹੀਂ ਹਨ ਬਿੱਟੂ ਖਾਨ ਨੇ ਕਿਹਾ ਕਿ ਜਹੀਆਂ ਘਟਨਾਵਾਂ ਵਾਪਰਤੀਆਂ ਹੀ ਰਹਿੰਦੀਆਂ ਨੇ ਪਰ ਇੰਨਾ ਮਾੜੇ ਆਨਸਰਾਂ ਵਿਰੁੱਧ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਉਹਨਾਂ ਅੱਗੇ ਕਿਹਾ ਕਿ ਅਸੀਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਜਲਦੀ ਹੀ ਇਸ ਘਟਨਾ ਵੱਲ ਧਿਆਨ ਦਿੱਤਾ ਜਾਵੇ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਖਤ ਸਜ਼ਾ ਦਿੱਤੀ ਜਾਵੇ ਤੁਸੀਂ ਮੰਦਰ ਕਮੇਟੀ ਦੇ ਆਪੂ ਹਾਂ ਜੀ ਮਤਲਬ ਕਿ ਵੀ ਪ੍ਰਧਾਨ ਮੰਨ ਲਓ ਸੇਵਾਦਾਰ ਮੰਨ ਲਓ ਵੀ ਮਤਲਬ ਕਿ ਦੇਖ ਰਹੇ ਸਾਰੀ ਮੇਰੇ ਹੱਥ ਚ ਹੀ ਗੁਲ ਹੋ ਜਾਂਦੀ ਹੈ ਕਬੂ ਜਿਹੜੀ ਘਟਨਾ ਕਿਵੇਂ ਵੇਖ ਘਟਨਾ ਕੀ ਘਟਨਾ ਹੋਈ ਹੈ ਸਾਰੀ ਵਿਸਥਾਰ ਚ ਦੱਸ ਇਹ ਕੱਲ ਰਾਤ ਤਕਰੀਬਨ ਜੀ 12 ਤੋਂ ਸਵਾ 12 ਦੇ ਵਿੱਚ ਵਿੱਚ ਹੋਇਆ ਜੀ ਚਾਂਸ 12 ਕ ਵੱਜ ਕੇ ਕੁਝ ਮਿੰਟਾਂ ਦੇ ਬੰਦੇ ਅੰਦਰ ਆਇਆ ਜੀ ਤੇ ਅੰਦਰ ਆ ਕੇ ਜੀ ਅਸੀਂ ਤਿੰਨੇ ਜਣੇ ਅੰਦਰ ਸੁੱਤੇ ਪਿਆ ਜੀ ਉਹ ਪਿੱਛੋਂ ਦੀ ਇੱਧਰ ਦੀ ਕੰਧ ਟੱਪ ਕੇ ਆਇਆ ਜੀ ਖੇੜ ਉੱਪਰ ਦੀ ਔਰ ਮੰਦਰ ਦੇ ਅੰਦਰ ਐਂਟਰ ਕਰਿਆ ਸਣੇ ਚੱਪਣਾ ਜੀ ਸਭ ਤੋਂ ਵੱਡੀ ਗੱਲ ਦਾ ਤਾਂ ਇਹ ਦੁੱਖ ਹੈ ਵੀ ਸਣੇ ਚੱਪਣਾ ਜੀ ਉਹ ਉਸ ਤੋਂ ਬਾਅਦ ਜੀ ਉਹਨੇ ਲੱਕ ਚੋਂ ਪੇਚਕਾਸ ਕੱਢਿਆ ਪੇਚਕਾਸ ਨਾਲ ਲੋਕ ਤੋੜਿਆ ਮੰਦਰ ਦਾ ਮੰਦਰ ਦੇ ਮਤਲਬ ਕਿ ਮੂਰਤੀ ਦੇ ਜੰਨਾ ਵੀ ਸਮਾਨ ਸੀ ਗਲੇ 'ਚ ਚਾਂਦੀ ਦੀ 체ਨ ਵਗੈਰਾ ਜਾਂ ਛਾਤਰ ਵਗੈਰਾ ਕੁਝ ਵੀ ਸੀਗਾ ਜੀ ਪੈਸੇ ਸੀਗੇ ਨੋਟਾਂ ਦੇ ਹਾਰ ਸੀ ਉਹ ਮਤਲਬ ਕਿ ਸਟੀਚਿੰਗ ਕੀਤੇ ਹੋਏ ਹੁੰਦੇ ਨੇ ਚੁੰਨੀਆਂ ਨਾਲ ਕੁੜੀਆਂ ਸਨਾਨ ਕਰਾਉਂਦੀਆਂ ਨੇ ਉਰੇ ਜੀ ਉਹ ਕੁੜੀਆਂ ਸਟੀਚਿੰਗ ਕਰਦੀਆਂ ਨੇ ਜਦੋਂ ਮਤਲਬ ਕਿ ਸ਼ਿੰਗਾਰ ਵਗੈਰਾ ਕਰਦੀਆਂ ਨੇ ਮਾਤਾ ਦਾ ਉਹ ਤੋਂ ਖਿੱਚਿਆ ਤਾਂ ਗਿਆ ਨਹੀਂ ਜੀ ਤੇ ਜਦੋਂ ਉਹਨੇ ਖੇਚਣ ਦੀ ਕੋਸ਼ਿਸ਼ ਕੀਤੀ ਸਾਰਾ ਸਮਾਨ ਮਾਤਾ ਦੀ ਫੁਲਕਾਰੀ ਵਗੈਰਾ ਬਲਾਊਜ਼ ਵਗੈਰਾ ਜਿਹੜਾ ਵੀ ਹੁੰਦਾਗਾ ਮਾਤਾ ਦਾ ਮਤਲਬ ਕਿ ਬੇਆਦਬੀ ਵਾਲਾ ਕੰਮ ਕੀਤਾ ਜੀ ਇਹ ਗੱਲ ਦਾ ਗੁੱਸਾ ਜੀ ਉਸ ਤੋਂ ਬਾਅਦ ਬਾਕੀ ਪੈਸੇ ਪੂਆ ਨਾ ਵੀ ਨੁਕਸਾਨ ਆ ਜੀ ਕੁਝ ਕਿਨ ਥੱਲੇ ਸੀ ਕੁਝ ਕੁ ਉੱਪਰ ਸੀ ਵੀ ਸਾਰੀ ਦੀ ਗੱਲ ਕਰ ਰਹੇ ਹਾਂ ਕਿਹੜੇ ਕਿਹੜੇ ਹਾਰ ਸੀਗੇ ਕੁਸਤਾ ਚਾਂਦੀ ਦੇ ਹਾਰ ਹੁੰਦੇ ਨੇ ਜੀ ਮਤਲਬ ਕਿ ਬਰੀਕ ਬਰੀਕ ਚੇਨਾਂ ਵਾਲੀਆਂ ਜਿਨ੍ਹਾਂ ਦੀ ਕੋਈ ਸੁੱਖ ਵਗੈਰਾ ਹੁੰਦੀ ਹੈ ਜੀ ਉਹ ਹੋਣਗੇ 10-12 ਜੀ 5-7 5-4 ਉਹ ਹੋਣਗੇ ਆਪਣੇ ਜਿਹੜੇ ਮਾਤਾ ਦੇ ਛਾਤਰ ਵਗੈਰਾ ਹੁੰਦੇ ਨੇ ਜੀ ਪੰਜ ਛੇ ਜੋੜੇ ਚਾਂਜਰਾਂ ਦੇ ਸੀ ਉਹ ਚਾਂਜਰਾਂ ਦੇ ਜੋੜੇ ਮਾਤਾ ਦੇ ਨਾ ਮਤਲਬ ਕਿ ਜਿਹੜਾ ਵੀ ਲਹਿੰਗਾ ਵਗੈਰਾ ਹੁੰਦਾ ਜੀ ਅਸੀਂ ਉਹਨੂੰ ਸਾਈਡ ਤੇ ਕਰਕੇ ਜੀ ਨੀਚੇ ਧਰਦਾ ਨੇ ਹੁੰਦੇ ਆ ਜੀ ਮੂਰਤੀ ਦੇ ਸੀਗੇ ਵੀ ਜਿੰਨੀਆਂ ਵੀ ਉਹ ਵਿਚੇ ਪਈਆਂ ਸੀ ਜੀ ਉਸ 35 3600 ਰੁਪਏ ਦੇ ਨੋਟਾਂ ਦੇ ਹਾਰ ਹੋਣਗੇ ਜੀ ਕੁਝ ਕਿ ਥੱਲੇ ਜਿਹੜੇ ਪੈਸੇ ਸੀਗੇ 10 12 ਮਤਲਬ ਕਿ ਕਹਿੰਦਾ ਮੈਂ 1200 ਰੁਪਏ ਹੋ ਹੋਣਗੇ ਜਿਹੜਾ ਸਥਾਨ ਹੈ ਜੀ ਇਹ ਸ਼ੀਤਲਾ ਮਾਤਾ ਮੰਦਿਰ ਹੈ ਜੀ ਬਾਸੜੀਆਂ ਵਾਲੀ ਮਾਤਾ ਕਹਿੰਦੇ ਨੇ ਮੇਲਾ ਵੀ ਭਰ ਦੌਰੇ ਹਰ ਸਾਲ ਜੀ ਕਿ ਕੋਈ ਕੀ ਕਾਰਵਾਈ ਜਿਹੜੀ ਤੁਹਾਡੀ ਕਮੇਟੀ ਵੱਲੋਂ ਪਾਈ ਜਾ ਰਹੀ ਹੈ ਔਰ ਕੀ ਕਿਸ ਤਰ੍ਹਾਂ ਪ੍ਰਸ਼ਾਸਨ ਦੀ ਕਾਰਵਾਈ ਦੇਖਦੇ ਹੋ ਕਾਰਵਾਈ ਤਾਂ ਜੀ ਪਤਾ ਕੀ ਹੈ ਜੀ ਵੀ ਇਨਸਾਫ ਮਿਲਣਾ ਚਾਹੀਦਾ ਵੀ ਗੱਲ ਤਾਂ ਇਹ ਹੈ ਜੀ ਵੀ ਗੱਲ ਪੈਸਿਆਂ ਦੀ ਨਹੀਂ ਹੁੰਦੀ ਜੀ ਪੈਸਾ ਤਾਂ ਫੇਰ ਵੀ ਬਣ ਜਾਊਗਾ ਜੀ ਕੋਈ ਚੱਕਰ ਨਹੀਂ ਸਭ ਤੋਂ ਵੱਡੀ ਗੱਲ ਤਾਂ ਉਹਨੇ ਬੇਅਦਬੀ ਕਰੀ ਜਿਹੜੀ ਮੂਰਤੀ ਨੂੰ ਜੀ ਵੀ ਪਹਿਲਾਂ ਵੀ ਅੱਜ ਤੋਂ 1 ਸਾਲ ਪਹਿਲਾਂ ਵੀ ਆਈ ਤੈਮਾਂ ਚ ਹੋਇਆ ਸੀ ਇਹੀ ਕੰਮ ਜੀ ਉਦੋਂ ਮਤਲਬ ਕਿ ਵੀ ਵਿੱਚ ਗੋਗਾ ਜਾਂ ਨਹੀਂ ਹੋਇਆ ਗੱਲ ਦਾ ਵਿੱਚੇ ਖਿੰਡਗੀ ਜੀ ਪਤਾ ਨਹੀਂ ਲੱਗਿਆ ਵੀ ਹੁਣ ਅਸੀਂ ਚਾਹੁੰਦੇ ਆ ਵੀ ਇਹ ਬੰਦਾ ਫੜਿਆ ਜਾਵੇ ਜੀ ਵੀ ਕਾਨੂੰਨ ਕੁਝ ਹੋਰ ਵੀ ਕਰ ਸਕਦਾ ਜੀ ਮੈਂ ਕੱਲਾ ਪਿਆ ਹੁੰਨਾ ਔਰੇ ਰਾਤ ਨੂੰ ਕਈ ਵਾਰ ਅਸੀਂ ਦੋ ਜਣੇ ਵੀ ਹੁੰਨਾ ਤਿੰਨ ਵੀ ਹੁੰਦਾ ਕਈ ਵਾਰ ਮੈਂ ਕੱਲਾ ਵੀ ਹੁੰਨਾ ਜੀ ਇਹ ਮਤਲਬ ਕਿ ਜਦੋਂ ਪਰਮਾਤਮਾ ਦਾ ਦੇਵੀ ਦੇਵਤਿਆਂ ਦਾ ਗੁਰੂਆਂ ਪੀਰਾਂ ਦਾ ਖੌਫ ਨਹੀਂ ਹੈਗਾ ਇਹ ਲੋਕਾਂ ਨੂੰ ਜੀ ਪਰ ਬੰਦੇ ਨੂੰ ਕਿੱਥੇ ਬਖਸ਼ਣਗੇ ਜੀ ਹਾਂਜੀ ਕੰਪਲੀਟ ਹੋ ਗਈ ਜੀ ਬਾਕੀ ਮੁਲਾਜ਼ਮ ਵਗੈਰਾ ਆ ਰਹੇ ਨੇ ਜੀ ਬੀਐ ਐਸਐਚਓ ਡੜਬਾ ਜੀ ਸ਼ਾਜਲੀ ਐਸਐਚਓ ਬਾਕੀ ਹੋਰ ਮੁਲਾਜ਼ਮੀਆਂ ਜੀ ਬਾਕੀ ਪੱਤਰਕਾਰ ਵੀ ਕਾਫੀ ਆਏ ਹੋਣਗੇ ਬਿੱਟੂ ਜੀ ਕਿਵੇਂ ਦੇਖਦੇ ਹੋ ਹਮਾਰਾ ਅੱਜ ਦੇ ਜਿਹੜਾ ਧਾਰਮਿਕ ਸਥਾਨਾਂ ਤੇ ਇਸ ਤਰ੍ਹਾਂ ਦੇ ਹਮਲੇ ਹੋ ਰਹੇ ਨੇ ਬੇਅਦਬੀਆਂ ਹੋ ਰਹੀਆਂ ਨੇ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ ਨੇ ਇਸ ਤਰ੍ਹਾਂ ਦੇ ਘਟਨਾਵਾਂ ਜੈ ਮਾਤਾ ਦੀ ਸੋ ਸਾਰੇ ਮੈਂ ਭਗਤ ਜਣਾਂ ਨੂੰ ਡੜਬਾ ਵਾਸੀਆਂ ਨੂੰ ਸਾਡੇ ਵਿੱਚ ਬਹੁਤ ਵੱਡਾ ਇਹ ਚੀਜ਼ ਦਾ ਰੋਸ ਪਾਇਆ ਜਾ ਰਿਹਾ ਹੈ ਇੱਕ ਇਹਨੂੰ ਚੋਰੀ ਨਾ ਕਹੀਏ ਵੀ ਇਹ ਚੋਰੀ ਹੈ ਇੱਕ ਮਾਤਾ ਦੀ ਬੇਅਦਬੀ ਕੀਤੀ ਹੈ ਇੱਕ ਚੱਪਲਾ ਲੈ ਕੇ ਇੱਕ ਧਰਮ ਸਥਾਨ ਦੇ ਅੰਦਰ ਵਿੱਚ ਘੁਸ ਜਾਣਾ ਉਹਦੀ ਮਾਤਾ ਜੀ ਦੀ ਚੁੰਨੀ ਲਾ ਲੈਣੀ ਜੇ ਸਾਡੀ ਮਾਤਾ ਦੀ ਘਰੇ ਕੋਈ ਚੁੰਨੀ ਲਾ ਦੇਣਾ ਅਸੀਂ ਉਸ ਬੰਦੇ ਦਾ ਮੈਨੂੰ ਲੱਗਦਾ ਵੀ ਕਤਲ ਕਰ ਦਈਏ ਸਾਡੀ ਮਾਤਾ ਦੀ ਇਦਾਂ ਸਾਡੇ ਸਾਰੇ ਸੰਸਾਰ ਦੀ ਮਾਤਾ ਹੈ ਸਾਡੀ ਮਾਤਾ ਦੀ ਅੱਜ ਬੇਅਦਬੀ ਹੋਈ ਹੈ ਇਹ ਚੋਰੀ ਦਾ ਰੂਪ ਨਹੀਂ ਕਹਿ ਸਕਦੇ ਅਸੀਂ ਇਨੂੰ ਅਸੀਂ ਬੇਅਦਬੀ ਦਾ ਰੂਪ ਕਹਿ ਸਕਦੇ ਆ ਦਿਰਬੇ ਦੇ ਵਿੱਚ ਅੱਜ ਬਹੁਤ ਵੱਡਾ ਇਹ ਚੀਜ਼ ਦਾ ਰੋਸ ਪਾਇਆ ਜਾ ਰਿਹਾ ਹੈ ਜਿਹੜੀ ਇਹਦੇ ਰੀਕੂ ਬਾਬਾ ਦੀ ਕਮੇਟੀ ਦੇ ਮੈਂਬਰ ਸਹਿਬਾਨ ਨੇ ਉਹ ਵੀ ਇੱਕ ਬਹੁਤ ਵੱਡਾ ਰੋਸ ਪਾ ਰਹੇ ਨੇ ਸੋ ਇਸ ਤੇ ਪੂਰਾ ਮੈਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਪੂਰੀ ਇਹ ਚੀਜ਼ ਦੀ ਚੇਤਾਵਨੀ ਦਿਨਾ ਵੀ ਇਸ ਬੰਦਿਆਂ ਦੇ ਗੰਦੇ ਬੰਦਿਆਂ ਤੇ ਨੱਥ ਪਾਈ ਜਾਵੇ ਅਦਰਵੇਜ਼ ਨਹੀਂ ਨੱਥ ਪਾਈ ਜਾਈ ਤab ਪਬਲਿਕ ਇਹ ਦਿਵਾਰ ਨਹੀਂ ਕੀ ਕਰਦੇ ਜਿਸ ਤਰ੍ਹਾਂ ਦੱਸਿਆ ਗਿਆ ਕਿ ਜਿਹੜਾ ਹੈਗਾ ਮੁਫਤੀ ਤੱਕ ਲੋਕਾਂ ਦਾ ਸਪੋਰਟ ਲੈਂਦੇ ਨੇ ਤਾਂ ਇਹ ਜੋ ਪ੍ਰਸ਼ਾਸਨ ਜਾਂ ਕੋਈ ਪਹੁੰਚੇ ਤੇ ਮੰਦਰ ਦੇ ਵਿੱਚ ਪ੍ਰਸ਼ਾਸਨ ਨੂੰ ਅਸੀਂ ਡਿਪਟੀ ਕਰਾਟ ਜੀ ਡਿਪਟੀ ਵੀ ਉਰੇ ਪਹੁੰਚੇ ਨੇ ਐਸ ਐਚਓ ਸਾਹਿਬ ਸ਼ਾਜਲੀ ਦੜਬਾ ਵੀ ਪ੍ਰਸ਼ਾਸਨ ਨੇ ਪੂਰਾ ਬੈਠੇ ਤਾਂ ਚਲੋ ਅੱਡਿਆਂ ਦਾ ਜੋੜ ਰਾਇਆ ਹੈ ਸੀਐਸਟਾਫ ਵੀ ਪਹੁੰਚਿਆ ਹੈ ਉਰੇ ਔਰ ਕੈਮਰੇ ਵੀ ਜਿਹੜੀ ਕੈਮਰਿਆਂ ਦੀ ਪੜਤਾਲ ਜਾਰੀ ਚੱਲ ਰਹੀ ਹੈ ਈਮਾ ਵੀ ਲਾਈਆਂ ਨੇ ਪ੍ਰਬੰਧ ਪ੍ਰਸ਼ਾਸਨ ਨੇ ਸਾਨੂੰ ਬੇਨਤੀ ਵੀ ਕਰਕੇ ਗਏ ਨੇ ਵੀ ਪ੍ਰਧਾਨ ਜੀ ਔਰ ਬਾਬਾ ਜੀ ਨੂੰ ਵੀ ਤੁਸੀਂ ਅਸੀਂ ਅਥਨ ਤੱਕ ਕੋਚੋਰਾ ਲੱਭ ਕੇ ਦੇ ਦਾਂਗੇ ਸੋ ਮੈਂ ਇਹਨਾਂ ਧੰਨਵਾਦ ਕਰਦਾ ਵੀ ਅਥਨ ਤੱਕ ਕੋਚੋਰਾ ਲੱਭਣਾ ਨਹੀਂ ਤਾਂ ਐ ਜੀਆਂ ਘਟਨਾ ਹੋਰ ਪਤਾ ਨਹੀਂ ਕਿੰਨੀਆਂ ਹੋਣਗੀਆਂ ਜਦੋਂ ਕਿਉਂਕਿ ਨੱਥੇ ਨਹੀਂ ਪਈ ਤਾਂ ਘਟਨਾ ਹੋਰ ਵੀ ਘਟਨਾ ਹੋ ਸਕਦੀ ਹਾਂ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਇਸ ਤਰ੍ਹਾਂ ਦੇ ਆਗੂ ਨੇ ਆਪਦੇ ਘਰ ਦੀ ਵੀ ਅਸੀਂ ਰਾਖੀ ਕਰਦੇ ਹਾਂ ਕੀ ਅਸੀਂ ਸਾਡੇ ਮੰਦਰਾਂ ਦੀ ਰਾਖੀ ਨਹੀਂ ਕਰ ਸਕਦੇ ਕੀ ਸਾਡੇ ਧਰਮ ਸਥਾਨਾਂ ਦੀ ਅਸੀਂ ਰਾਖੀ ਨਹੀਂ ਕਰ ਦਦਦੇ ਕਿਉਂਕਿ ਸਾਡੇ ਅਸੀਂ ਆਪਣੇ ਘਰ ਦੀ ਵੀ ਰਾਖੀ ਕਰ ਦਦਦੇ ਆ ਮੰਦਰ ਦਾ ਸਾਡਾ ਘਰ ਤੋਂ ਪਹਿਲਾਂ ਸਾਡਾ ਧਰਮ ਸਥਾਨ ਤੇ ਸਾਡਾ ਮੰਦਰ ਹੈ ਜਿੱਥੇ ਕਿ ਅਸੀਂ ਸੁਰਸਾ ਲੈਣੀ ਹੈ ਅਸੀਂ ਉਹਦੀ ਰਾਖੀ ਨਹੀਂ ਕਰ ਸਕਦੇ ਉਹ ਕਦੀ ਰਾਖੀ ਰੱਖਗੇ ਉਹ ਮੈਂ ਉਹਨਾਂ ਨੂੰ ਬੇਨਤੀ ਕਰਦਾ ਮੈਂ ਪ੍ਰਧਾਨ ਬਿੱਟੂ ਖਾਨ ਹੋਣ ਦੇ ਨਾਤੇ ਵੀ ਜਿੰਨੇ ਵੀ ਉੱਥੇ ਮੰਦਰਾਂ 'ਚ ਕੋਈ ਵੀ ਰਹਿੰਦਾ ਵੀਰ ਬਣ ਕੇ ਉਹਨਾਂ ਦੀ ਪੂਰੀ ਰਾਖੀ ਕੀਤੀ ਜਾਵੇ ਕੋਰੀ ਸ੍ਰੀ ਸੀਤਲਾ ਮਾਤਾ ਮੰਦਿਰ ਵਿਕੇ ਦੇ ਰਾਤ ਚੋਰੀ ਤੇ ਵਿਵਦ ਦੀ ਘਟਨਾ ਹੋਈ ਹੈ ਸਰ ਮੌਕੇ ਤੇ ਪਹੁੰਚੋ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ ਕੀ ਕੁਝ ਸਰ ਕਵਰ ਕੀਤਾ ਜੀ ਜੀ ਮੌਕੇ ਤੇ ਪਹੁੰਚ ਕੇ ਵੱਖ-ਵੱਖ ਟੀਮਾਂ ਬਣਾ ਕੇ ਜੀ ਅਲੱਗ-ਅਲੱਗ ਥਾਣਿਆਂ ਦੀਆਂ ਸੇ ਹੈ ਦੀ ਟੀਮਾਂ ਬਣਾ ਕੇ ਜੀ ਅਸੀਂ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਤੇ ਹੋਰ ਸਰਸਸ ਦੇ ਰਾਹੀਂ ਜਿਹੜੀ ਇਹ ਘਟਨਾ ਹੋਈ ਹੈ ਇਹਨੂੰ ਟ੍ਰੇਸ ਕਰ ਰਹੇ ਹਾਂ ਹਾਂ ਸਰ ਸੀਸੀਟੀਵੀ ਰਾਹੀਂ ਪਤਾ ਲੱਗਿਆ ਜੀ ਕਿੰਨੇ ਬੰਦੇ ਸੀਗੇ ਅਹੀਂ ਫਿਲਹਾਲ ਜੀ ਸੀਸੀਟੀਵੀ ਨਹੀਂ ਇੱਕ ਬੰਦੇ ਦੀ ਦਾ ਪਤਾ ਲੱਗ ਰਿਹਾ ਜੀ ਉਸ ਤੋਂ ਇਲਾਵਾ ਜੇ ਹੋਰ ਕਿਸੇ ਦਾ ਵੀ ਰੋਲ ਆਂਦਾ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ ਮੰਂਦਰ ਕਮੇਟੀ ਵੱਲੋਂ ਕੰਪਲੇਟ ਕੀਤੀ ਗਈ ਹੈ ਨਹੀਂ ਜੀ ਇਹ ਕੰਪਲੇਂਟ ਸਾਨੂੰ ਐਕਚੁਅਲੀ ਇਨਸੀਡੈਂਟ ਇਹਗਾ ਹੈਗਾ ਜੀ अर्ਲੀ ਮਾਰਨਿੰਗ ਦਾ 4 ਵਜੇ ਦਾ ਬਟ ਸਾਡੇ ਧਿਆਨ ਦੇ ਵਿੱਚ ਇਹਨਾਂ ਨੇ 9:30 10 ਵਜੇ ਦੇ ਕਰੀਬ ਲੈ ਕੇ ਆਏ ਸੀ ਤੇ ਇਮੀਡੀਏਟਲੀ ਉਸ ਤੋਂ ਬਾਅਦ ਅਸੀਂ ਆ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜੀ ਤੇ ਕੰਪਲੇਂਟ ਜਦ ਜੀ ਸਾਡੇ ਕੋਲ ਆਊਗੀ ਉਸ ਤੇ ਅਸੀਂ ਮੁਕਦਮਾ ਰਜਿਸਟਰ ਕਰਕੇ ਇਹਨੂੰ ਟ੍ਰੇਸ ਕਰਾਂਗੇ ਸਰ ਜਲਦ ਜਿਹੜਾ ਹੈ ਕੰਮ ਕੀਤਾ ਜੋ ਬਿਲਕੁਲ ਜੀ ਸਾਡੀਆਂ ਟੀਮਸ ਅਲੱਗ ਵਕ ਵਕ ਟੀਮਾਂ ਜਿਵੇਂ ਮੈਂ ਦੱਸਿਆ ਲੱਗੀਆਂ ਹੋਈਆਂ ਨੇ ਤੇ ਇਹਨੂੰ ਜਲਦ ਤੋਂ ਜਲਦ ਅਸੀਂ ਟ੍ਰੇਸ ਕਰਾਂਗੇ